ਕਾਂਗਰਸ ਦੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੇ ਕਰੀਬੀ ਸੰਜੀਵ ਗੋਲਡੀ ਅਤੇ ਵੱਖ-ਵੱਖ ਪਾਰਟੀਆਂ ਦੇ ਵਰਕਰ ਆਪ 'ਚ ਹੋਏ ਸ਼ਾਮਲ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਆਪ 'ਚ ਕਰਵਾਇਆ ਸ਼ਾਮਲ। ਗੋਲਡੀ ਨੇ ਵੀ ਲੋਕ ਸਭਾ ਚੋਣਾਂ 'ਚ ਪੂਰੀ ਮਿਹਨਤ ਨਾਲ ਆਪ ਨੂੰ ਜਿਤਾਉਣ ਦਾ ਦਿੱਤਾ ਭਰੋਸਾ। ਲੋਕ ਸਭਾ ਚੋਣਾਂ 2024 ਨੂੰ ਲੈ ਕੇ ਸਿਆਸੀ ਧਿਰਾਂ 'ਚ ਵੱਡੇ ਪੱਧਰ ਤੇ ਉਥਲ-ਪੁਥਲ ਵੇਖਣ ਨੂੰ ਮਿਲ ਰਹੀ ਹੈ। ਕਈ ਵੱਡੇ ਆਗੂ ਆਪਣੀ ਪਾਰਟੀ ਤੋਂ ਨਾਰਾਜ਼ਗੀ ਦੇ ਚੱਲਦੇ ਆਪਣੀ ਪਾਰਟੀ ਨੂੰ ਅਲਵਿਦਾ ਬੋਲ ਸਾਥੀਆਂ ਸਣੇ ਦੂਸਰੀਆਂ ਪਾਰਟੀਆਂ 'ਚ ਸ਼ਾਮਿਲ ਹੋ ਰਹੇ ਹਨ ਅਤੇ ਅਜਿਹਾ ਹੀ ਕੁਝ ਵੇਖਣ ਨੂੰ ਮਿਲਿਆ ਜ਼ਿਲ੍ਹਾ ਪਠਾਨਕੋਟ ਦੇ ਵਿਧਾਨ ਸਭਾ ਹਲਕਾ ਭੋਆ ਵਿਖੇ, ਜਿੱਥੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਦੇ ਕਰੀਬੀ ਮੰਨੇ ਜਾਣ ਵਾਲੇ ਸੰਜੀਵ ਗੋਲਡੀ ਨੇ ਕਾਂਗਰਸ ਦਾ ਹੱਥ ਛੱਡ ਆਮ ਆਦਮੀ ਪਾਰਟੀ ਦਾ ਝਾੜੂ ਫੜ ਲਿਆ ਹੈ। ਇਸ ਸਬੰਧੀ ਜਦ ਗੋਲਡੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਦਾ ਹਿੱਸਾ ਸਨ ਅਤੇ ਪਾਰਟੀ 'ਚ ਅਹੁਦੇਦਾਰ ਵੀ ਸਨ, ਪਰ ਅਹੁਦੇਦਾਰ ਹੋਣ ਦੇ ਬਾਵਜੂਦ ਪਾਰਟੀ 'ਚ ਉਹ ਮਾਣ ਸਨਮਾਨ ਨਹੀਂ ਦਿੱਤਾ ਜਾਂਦਾ ਸੀ, ਜਿਸ ਵਜ੍ਹਾ ਨਾਲ ਉਹਨਾਂ ਕਾਂਗਰਸ ਨੂੰ ਅਲਵਿਦਾ ਬੋਲ ਇਹਨਾਂ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦਾ ਝਾੜੂ ਫੜਿਆ ਹੈ ਅਤੇ ਮੈਂ ਯਕੀਨ ਦਿਵਾਉਂਦਾ ਹਾਂ ਕਿ ਇਹਨਾਂ ਲੋਕ ਸਭਾ ਚੋਣਾਂ 'ਚ ਪੂਰੀ ਤਨਦੇਹੀ ਨਾਲ ਕੰਮ ਕਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਕੰਮ ਕਰਨਗੇ। ਦੂਜੇ ਪਾਸੇ ਜਦ ਇਸ ਸਬੰਧੀ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਮਾਂ ਦੇ ਸਦਕਾ ਆਮ ਆਦਮੀ ਪਾਰਟੀ ਦਾ ਕੁਨਬਾ ਲਗਾਤਾਰ ਵੱਧ ਰਿਹਾ ਹੈ। ਵੱਖੋ-ਵੱਖ ਸਿਆਸੀ ਧਿਰਾਂ ਦੇ ਆਗੂ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਹਨ।
ਜ਼ਮੀਰ ਦੀ ਆਵਾਜ਼ ਹੈ। ਤੁਸੀਂ ਵੀ ਤੁਹਾਨੂੰ ਪਤਾ ਵੀਰ ਜੀ, ਪਾਰਟੀਆਂ ਤੇ ਬਣੀਆਂ ਹੀ ਇਸ ਲਈ ਹੁੰਦੀਆਂ ਕਿ ਹਰ ਕੋਈ ਇੰਡੀਪੈਂਡੈਂਟ ਹੈ, ਆਜ਼ਾਦੀ ਹੈ ਕਿਸੇ ਨੂੰ, ਕੋਈ ਕਿਤੇ ਵੀ ਜਾ ਸਕਦਾ, ਕਿਉਂਕਿ ਇਨਸਾਨ ਉਹ ਚੀਜ਼ਾਂ ਨਹੀਂ ਰਹੀਆਂ ਹੁਣ ਕਿ ਪੁਰਾਣੀਆਂ ਕਿ ਅਸੀਂ ਇੱਕ ਚੀਜ਼ ਦੇ ਨਾਲ ਅਟਕੇ ਰਹਿਣਾ, ਬੱਝੇ ਰਹਿਣਾ, ਕੁਝ ਵੀ ਹੈ। ਬਟ ਅੱਜ ਦੀ ਡੇਟ ਦੇ ਵਿੱਚ ਬੰਦਾ ਆਪਣੀ ਜ਼ਮੀਰ ਨਾਲ ਵਿੱਚ ਵੀ ਚੱਲਦਾ, ਇੱਕ ਸੈਲਫ ਰਿਸਪੈਕਟ ਵੀ ਹੁੰਦੀ ਹੈ। ਉਸ ਦੇ ਅਕੋਰਡਿੰਗ ਸਭ ਤੋਂ ਜਿਹੜੀ ਮੇਰੀ ਵੱਡੀ ਜਿਹੜੀ ਮੇਰੀ ਹੈਗੀ ਹੈ ਕਿ ਮੈਂ ਗਿਆ ਭਾਜੀ ਦੇ ਨਾਲ। ਅੱਜ ਦੀ ਡੇਟ ਵਿੱਚ ਤੁਸੀਂ ਮੈਨੂੰ ਪਹਿਲਾਂ ਹੀ ਮਿਲੇ ਸੀ ਉੱਥੇ, ਮੈਂ ਕਿਹਾ ਸੀ ਕਿ ਇਹਦਾ ਬਹੁਤ ਮੁੱਲ ਹੁੰਦਾ, ਇਹ ਬੰਦੇ ਨੂੰ ਉੱਪਰ ਚੜ੍ਹਾਉਂਦੀ ਹੈ ਔਰ ਇਹ ਬੰਦੇ ਨੂੰ ਨੀਚੇ ਰੱਖਦੀ ਹੈ। ਮੇਰੀ ਜੁਆਇਨਿੰਗ ਹੈ ਜਿਹੜੀ ਮੈਂ ਕੀਤੀ ਹੈ, ਮੈਂ ਮੰਤਰੀ ਸਾਹਿਬ, ਮੇਰੇ ਵੱਡੇ ਵੀਰ ਜੀ, ਮੈਂ ਹਲੀਮੀ, ਇਹਨਾਂ ਦੀ ਜ਼ੁਬਾਨ, ਇਹਨਾਂ ਦੀ ਮਿਠਾਸ ਦੇਖ ਕੇ ਮੈਂ ਇਹਨਾਂ ਦੇ ਵੱਲ, ਇਹਨਾਂ ਦੀ ਝੋਲੀ ਚ ਪਿਆ ਜੀ।
ਤੁਹਾਡੇ ਕਹਿਣ ਦਾ ਮਤਲਬ ਕਿ ਜਿਨ੍ਹਾਂ ਨਾਲ ਪਹਿਲੇ ਜੁੜੇ ਸੀ, ਉਹਨਾਂ ਦੀ ਜ਼ੁਬਾਨ ਸਹੀ ਨਹੀਂ ਸੀ?
ਤੁਸੀਂ, ਮੈਂ ਜਦੋਂ ਬੰਦੇ ਦਾ ਗੱਲ ਕਰਦਾ ਹੁੰਦਾ, ਤੁਸੀਂ ਮੇਰੇ ਭਰਾ ਹੋ, ਬੰਦਾ ਸਭ ਕੁਝ ਆਪਣੇ ਇਸ਼ਾਰੇ, ਆਪਣੇ ਸਭ ਕੁਝ ਸਮਝ ਲੈਂਦਾ। ਆਪਾਂ ਇੰਨੀ ਦੂਰ, ਮੈਂ ਕਿਸ ਨੈਗੇਟਿਵ ਮੈਂ ਕੁਝ ਨਹੀਂ ਬੋਲਣਾ ਚਾਹੁੰਦਾ। ਪਹਿਲਾਂ ਭਾਜੀ ਨੂੰ ਕੰਮ ਕਰਕੇ ਦੱਸਾਂਗੇ, ਆਪਣੀ ਕਾਬਲੀਅਤ ਦੱਸਾਂਗੇ ਅਸੀਂ ਕੀ ਹੈ ਜਾਂ ਕੀ ਨਹੀਂ, ਫਿਰ ਅਗਲੀ ਗੱਲਾਂ ਅਸੀਂ ਬਾਅਦ ਚ ਕਰਾਂਗੇ। ਅੱਜ ਦੀ ਡੇਟ 'ਚ ਮੇਰੀ ਜੁਆਇਨਿੰਗ ਹੋਈ ਹੈ, ਮੈਂ thanks ਕਰਦਾ ਕਿ ਭਾਜੀ ਦਾ ਮੇਨ ਗੱਲ ਹੈ, ਭਾਜੀ ਦੀ ਜ਼ੁਬਾਨ, ਮਿਠਾਸ, ਜਿਹੜੀ ਇਹਨਾਂ ਦੀ ਅੰਦਰ ਸਹਿਣ ਸ਼ਕਤੀ ਹੈਗੀ ਹੈ, ਇਹਨਾਂ ਨੇ ਆਪਣੀ ਗੰਦੀ ਰਾਜਨੀਤੀ ਨਹੀਂ ਖੇਡੀ। ਵੀ ਇਹ ਨਹੀਂ ਕਿ ਤੁਸੀਂ ਜਾਣਦੇ ਹੋ ਪਾਰਟੀ ਨਾਲ ਚੱਲਦੇ ਰਹੇ ਹਾਂ, ਲੇਕਿਨ ਮੇਰੀ ਇੱਕ ਆਦਤ ਹੈ, ਮੈਂ ਜਿਸ ਧੜੇ ਨਾਲ ਚੱਲਣਾ, ਮੇਰੀ ਧੌਣ ਕਟੋ ਜੇ, ਮੈਂ ਵੱਢਿਆ ਜਾਵਾਂ, ਮੈਂ ਉਹਦੇ ਨਾਲ ਹੀ ਰਹਿਣਾ। ਮੈਂ ਕਦੀ ਗਰੁੱਪਿਜ਼ਮ 'ਚ ਜਾਂਦਾ ਹੀ ਨਹੀਂ ਸੀ। ਕਈ ਮੈਂ ਨੁਕਸਾਨ ਵੀ ਝੱਲੇ ਇਸ ਦੇ, ਪਰ ਮੈਨੂੰ ਨੁਕਸਾਨ ਦਾ ਕੋਈ ਗੱਲ ਨਹੀਂ, ਮੈਂ ਝੱਲ ਰਿਹਾ। ਅੱਜ ਜੇ ਮੇਰਾ ਕੁਝ ਸਟੈਂਡ ਹੈਗਾ, ਇਸ ਕਰਕੇ ਹੀ ਹੈਗਾ।
ਕਿ ਮੈਂ ਆਪਣੇ ਇੱਕ ਸਟੈਂਡ ਤੇ ਰਹਿਣਾ। ਅੱਜ ਮੈਂ ਇੱਧਰ ਆਇਆ, ਦੁਨੀਆ ਵਿੱਚ ਮੈਨੂੰ ਬਹੁਤ ਫੋਨ ਆ ਗਏ ਨੇ, ਆ ਗਏ ਨੇ, ਸਭ ਕੁਝ ਆ ਗਏ ਨੇ, ਪਰ ਜਿਹੜੀ ਜ਼ੁਬਾਨ ਦੇਤੀ ਤੇ ਖੜਾ ਹੋ ਗਿਆ, ਉੱਥੇ ਖੜਾ ਹੋ ਗਿਆ।
ਤੁਸੀਂ ਸਾਬਕਾ ਵਿਧਾਇਕ ਨਾਲ ਵੀ ਰਹੇ ਹੋ, ਉਹਨਾਂ ਦਾ ਕੰਮਕਾਜ ਵੀ ਦੇਖਿਆ ਤੇ ਹੁਣ ਇਸ ਲਈ ਪ੍ਰੈਜ਼ੈਂਟ ਜਿਹੜੇ ਸਾਡੇ ਵਿਧਾਇਕ ਹੈ, ਕੀ ਫਰਕ ਹੈ ਕੰਮ 'ਚ?
ਵੀਰ ਜੀ, ਮੇਰੇ ਆਉਣ ਦਾ, ਸਚਿਨ ਜੀ, ਕੀ ਦੇਖ ਰਹੇ ਹੋ ਤੁਸੀਂ? ਬੰਦਾ ਕੋਈ ਸਟੈਪ ਲੈਂਦਾ, ਕੁਝ ਦੇਖ ਕੇ ਹੀ ਲੈਂਦਾ। ਸਭ ਤੋਂ ਵੱਡੀ ਗੱਲ ਹੈ ਕਿ ਇਹ ਪਾਰਟੀਆਂ ਨੂੰ ਕੀ ਹੁੰਦਾ ਕਿ ਬੜੀ ਦੇਰ ਦੇ ਬਾਈ ਚੱਲ ਰਹੇ ਆ, ਯੰਗ ਬਲੱਡ ਦਾ ਨਾ, ਜਿਹੜੀ ਯੰਗ ਦਾ, ਉਹਦੀ ਵੈਲਿਊ ਥੋੜੀ ਕਿਆ। ਮੈਂ ਕੁਝ ਚਲੋ ਜ਼ਿਆਦਾ ਗੱਲਾਂ ਨਹੀਂ ਕਰਨਾ ਚਾਹੁੰਦਾ, ਮੌਕੇ ਆਉਣ ਤੇ ਕਰਾਂਗੇ, ਘੱਟ ਹੋ ਜਾਂਦੀ ਹੈ। ਤੁਸੀਂ ਦੇਖ ਲਓ, ਜਿਹੜੇ 25 25 30 30 ਸਾਲ ਤੋਂ ਜਿਹੜੇ ਬੈਠੇ ਹੋਏ ਆ ਬੜੀ ਬੜੀ ਦੇਰ ਤੋਂ, ਸਭ ਤੋਂ ਕੋਈ ਰਾਜਨੀਤੀ ਕਰ ਲਈ, ਸਭ ਕੁਝ ਕਰ ਲਿਆ, ਮੰਤਰੀਸ਼ਿਪ ਲੈ ਲਈਆਂ, ਫਿਰ ਭਾਜੀ ਤੁਹਾਨੂੰ ਉਹਦੇ ਵਿੱਚ ਉਹੀ ਨਜ਼ਰ ਆ ਰਹੇ ਨੇ, ਅਜੇ ਵੀ ਉਹੀ ਨਜ਼ਰ ਆ ਰਹੇ ਨੇ। ਕੌਣ ਆਏ ਨੇ ਤੁਸੀਂ ਦੇਖ ਲਓ, ਤੁਸੀਂ ਆਪਣੇ ਕੈਂਡੀਡੇਟ ਦੇ ਮੁਤਾਬਿਕ ਹੁਣ ਤਾਂ ਅਸੀਂ ਆਪ ਚ ਆ ਗਏ, ਉਹਨਾਂ ਦੇ ਮੁਕਾਬਲੇ ਦੇਖ ਲਓ, ਉਹੀ ਸਨ 25 ਸਾਲ, 35 ਸਾਲ ਪੁਰਾਣੇ, 40 ਸਾਲ। ਯੰਗ ਮੁੰਡਾ ਆਇਆ ਜੀ, ਯੰਗ ਬਲੱਡ ਆਇਆ, ਉਹਨੂੰ ਮੌਕਾ ਦੇ ਦਿਓ, ਕੋਈ ਗੱਲ ਨਹੀਂ। ਕੋਈ ਵੀ ਕਿਸੇ ਨੂੰ ਯੰਗ ਦਿੰਦਾ, ਆਪਣੇ ਚ ਵੀ ਯੰਗ ਆਉਂਦੇ ਪਏ ਸੀ, ਫਿਰ ਆਪਾਂ ਦੇਖਦੇ। ਯੰਗ ਬਲੱਡ ਅੱਗੇ ਲਿਆਓ, ਸਪੇਸ ਬਹੁਤ ਹੈ ਪਾਰਟੀ ਦੇ ਵਿੱਚ। ਆਪਣਾ ਜ਼ਮੀਰ ਦੀ ਆਵਾਜ਼ ਨੂੰ, ਜੋ ਜ਼ਮੀਰ ਨੇ ਕਿਹਾ, ਆਪਾਂ ਭਾਈ ਨਾਲ ਚੱਲੇ ਹਾਂ।
Thank you.
ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਸਾਥੀਆਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ welcome ਕਰਦਾ, ਸਵਾਗਤ ਕਰਦਾ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਮਾਨਯੋਗ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਗੁੱਡ ਗਵਰਨੈਂਸ ਦਾ ਕਾਫਲਾ ਦਿੱਲੀ ਤੋਂ ਚੱਲਿਆ ਔਰ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਵੱਡੇ ਬਹੁਮਤ ਦੇ ਨਾਲ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਾਈ, ਉਸ ਸਰਕਾਰ ਦੀਆਂ 2 ਸਾਲ ਦੀਆਂ ਪ੍ਰਾਪਤੀਆਂ ਜਿਹੜੀਆਂ ਅੱਜ ਪੰਜਾਬ ਦੇ ਅੰਦਰ ਘਰ ਘਰ ਉਹਦੀ ਚਰਚਾ ਹੈ, ਚਾਹੇ ਉਹ ਬਿਜਲੀ ਦੇ ਬਿੱਲਾਂ ਦੀ ਮਾਫੀ ਦਾ ਸਵਾਲ ਹੋਵੇ, ਸਾਰੇ ਹਸਪਤਾਲਾਂ ਦੇ ਵਿੱਚੋਂ ਟੋਟਲ ਦਵਾਈਆਂ ਦਾ ਫ੍ਰੀ ਮਿਲਣ ਦਾ ਸਵਾਲ ਹੋਵੇ, ਮੈਰਿਟ ਦੇ ਉੱਤੇ 48,000 ਨੌਕਰੀਆਂ ਦਾ ਸਵਾਲ ਹੋਵੇ, ਘਰ ਘਰ ਰਾਸ਼ਨ ਦਾ ਸਵਾਲ ਹੋਵੇ, ਸੋ ਇਹ ਤਮਾਮ ਗੱਲਾਂ ਜਿਹੜੀਆਂ ਨੇ ਉਹ ਅੱਜ ਪੰਜਾਬ ਦੇ ਲੋਕ ਆਪਣੇ ਅੱਖਾਂ ਦੇ ਸਾਹਮਣੇ ਦੇਖ ਰਹੇ ਆ। ਸੋ ਉਹਦੇ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਲਾਈਕ ਮਾਈਂਡਡ ਲੋਕ ਨੇ, ਭਾਵੇਂ ਉਹ ਕਿਸੇ ਵੀ ਪਾਰਟੀ 'ਚ ਆ, ਜਿਹੜੇ ਪੰਜਾਬ ਦੀ ਬਿਹਤਰੀ ਸੋਚਦੇ ਆ, ਜਿਹੜੇ ਇਲਾਕੇ ਦੀ ਬਿਹਤਰੀ ਸੋਚਦੇ ਆ, ਅੱਜ ਉਹ ਆਮ ਆਦਮੀ ਪਾਰਟੀ ਦੇ ਸ਼ਾਮਲ ਹੋ ਰਹੇ ਆ। ਸੋ ਮੈਨੂੰ ਖੁਸ਼ੀ ਆ, ਮੇਰੇ ਨਾਲ ਮੇਰੇ ਬਹੁਤ ਪਿਆਰੇ ਅਜ਼ੀਜ਼, ਜਿਨ੍ਹਾਂ ਨੇ ਲੰਬਾ ਸਮਾਂ ਕਾਂਗਰਸ ਪਾਰਟੀ ਦੇ ਅੰਦਰ ਕੰਮ ਕੀਤਾ, ਇੱਕ ਸਾਲ ਨਹੀਂ, 2 ਸਾਲ ਨਹੀਂ, ਕਈ ਸਾਲ, ਔਰ ਪੂਰਾ ਬਖੂਬੀ ਦੇ ਨਾਲ ਕੀਤਾ, ਔਰ ਉਹ ਇਸ ਵੇਲੇ ਕਾਂਗਰਸ ਪਾਰਟੀ ਜ਼ਿਲ੍ਹਾ ਪਠਾਨਕੋਟ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ, ਡਿਸਟ੍ਰਿਕਟ ਵਰਕਿੰਗ ਪ੍ਰੈਜ਼ੀਡੈਂਟ ਗੋਲਡੀ ਜੀ, ਸੰਜੀਵ ਗੋਲਡੀ ਜੀ, ਉਹ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਕਾਂਗਰਸ ਪਾਰਟੀ ਨੂੰ ਛੱਡ ਕੇ। ਸੋ ਮੈਂ ਇਹਨਾਂ ਦਾ thanks ਕਰਦਾ, ਜੀ ਆਇਆਂ ਕਹਿੰਦਾ। ਤੇ ਨਾਲ ਦੀ ਨਾਲ ਸਾਡੀ ਜਿਹੜੀ ਫਰਵਾਲ ਬਾਬਾ ਡੇਰਾ ਬਸੰਤਪੁਰੀ ਜੀ ਦੀ ਪੰਚਾਇਤ, ਜਿਹੜੀ ਸਾਂਝੀ ਪੰਚਾਇਤ ਹੈ ਦੋ ਪਿੰਡਾਂ ਦੀ, ਅੱਜ ਇਸ ਪੰਚਾਇਤ ਦੇ ਸਮੂਹ ਮੈਂਬਰ ਸਾਹਿਬਾਨ ਤੇ ਹੋਰ ਬਹੁਤ ਹੀ ਪ੍ਰੋਮੀਨੈਂਟ ਸਾਥੀ ਤੇ ਸਾਡੇ ਇਸ ਪਿੰਡ ਦੀ ਸਾਬਕਾ ਸਰਪੰਚ ਤੇ ਭੈਣ ਜੀ ਸੱਸੀ ਵਾਲਾ ਜੀ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਸੋ ਇਹਨਾਂ ਤੋਂ ਇਲਾਵਾ ਸੋਨੂ ਮਹਾਜਨ, ਜਿਹੜੇ ਬੀਜੇਪੀ ਯੁਵਾ ਮੋਰਚਾ ਦੇ ਆਗੂ ਹੈ, ਉਹਨਾਂ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਸੋ ਅਕਾਲੀ ਦਲ ਵੱਲੋਂ ਭਾਜੀ ਸੁਰਿੰਦਰ ਸਿੰਘ ਜੀ, ਉਹਨਾਂ ਨੇ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਸੋ ਸਭ ਨੂੰ ਦਰਜਾ ਬਦਰਜਾ ਜਿਨ੍ਹਾਂ ਵੀ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਮੈਂ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਵਾਨਾ ਕਿ ਇਹ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਇਸ ਪਾਰਟੀ ਦੇ ਅੰਦਰ ਜਿਹੜਾ ਬੰਦਾ ਜਿੰਨੀ ਮਿਹਨਤ ਕਰਦਾ, ਉਹਨੂੰ ਉਨਾ ਹੀ ਪਾਰਟੀ ਚੱਕਦੀ ਆ। ਇੱਥੇ ਨਾ ਸਿਫਾਰਿਸ਼ ਚੱਲਦੀ ਆ, ਨਾ ਪੈਸਾ ਚੱਲਦਾ, ਇੱਥੇ ਟੈਚੀ ਕਲਚਰ ਨਹੀਂ। ਸੋ ਮਾਨਯੋਗ ਸ੍ਰੀ ਭਗਵੰਤ ਸਿੰਘ ਮਾਨ ਜੀ ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹਲਕਾ ਭੋਆ ਦੇ ਅੰਦਰ ਅੱਜ ਬਹੁਤ ਵੱਡੀ ਤਾਦਾਦ ਦੇ ਉੱਤੇ ਲੋਕ ਆਮ ਆਦਮੀ ਪਾਰਟੀ ਵੱਲ ਦੇਖ ਰਹੇ ਆ। ਸੋ ਇਹਨਾਂ ਨੂੰ ਜੀ ਆਇਆਂ। ਸੋ ਲਗਾਤਾਰ ਹਲਕੇ ਭੋਏ ਦੇ ਅੰਦਰ ਤੇ ਸਮੁੱਚੇ ਗੁਰਦਾਸਪੁਰ ਪਾਰਲੀਮੈਂਟ ਹਲਕੇ ਦੇ ਅੰਦਰ ਸਾਡੇ ਉਮੀਦਵਾਰ, ਨੌਜਵਾਨ ਲੀਡਰ, ਬਟਾਲੇ ਦੇ ਐਮਐਲਏ ਸੈਰੀ ਕਲਸੀ ਜੀ ਦੀ ਚੋਣ ਮੁਹਿੰਮ ਦਿਨੋਂ ਦਿਨ ਆਪਣੇ ਜਿਹੜੀ ਆ ਉਹ ਮੰਜ਼ਿਲ ਵੱਲ ਜਾ ਰਹੀ ਆ ਔਰ ਆਉਣ ਵਾਲੇ ਦਿਨਾਂ 'ਚ ਮੈਨੂੰ ਉਮੀਦ ਹੈ ਵੀ ਇੱਥੇ ਹੋਰ ਇੱਕ ਵੱਡਾ ਰੋਡ ਸ਼ੋਅ ਹੋਏਗਾ, ਜਿਹਦੇ ਵਿੱਚ ਵੱਡੇ ਸਾਡੇ ਕੇਂਦਰੀ ਲੀਡਰਸ਼ਿਪ ਵੀ ਆਏਗੀ। ਔਰ ਅੱਜ ਲੋਕ ਇਹਨਾਂ ਰਵਾਇਤੀ ਪਾਰਟੀਆਂ ਤੋਂ ਦੁਖੀ ਆ, ਅੱਜ ਇਹਨਾਂ ਪਾਰਟੀਆਂ ਦੇ ਜੁਮਲਿਆਂ ਤੋਂ ਲੋਕ ਦੁਖੀ ਆ। ਅੱਜ ਮਹਿੰਗਾਈ ਨੇ ਲੋਕਾਂ ਦੇ ਜੀਵਨ 'ਚ ਜ਼ਹਿਰ ਘੋਲਿਆ ਹੋਇਆ, ਚਾਹੇ ਉਹ ਰਸੋਈ ਦੀ ਮਹਿੰਗਾਈ ਆ, ਦਾਲਾਂ ਹੋਣ, ਮਿਰਚ ਮਸਾਲਾ ਹੋਵੇ, ਕੱਪੜਾ ਹੋਵੇ, ਇਲਾਜ ਹੋਵੇ, ਪੜ੍ਹਾਈ ਹੋਵੇ, ਡੀਜ਼ਲ, ਪੈਟਰੋਲ, ਗੈਸਾਂ, ਹਰ ਖੇਤਰ ਦੇ ਅੰਦਰ ਬੰਦਾ ਜਿਹੜਾ ਉਹ ਅੱਜ ਸਿਰ ਤੇ ਭਾਰ ਲੈ ਕੇ ਚੱਲ ਰਿਹਾ। ਦੂਜੇ ਪਾਸੇ ਆਮ ਆਦਮੀ ਪਾਰਟੀ ਹੈ, ਜਿਹੜੀ ਲਗਾਤਾਰ ਹਰ ਵਰਗ ਨੂੰ ਬਿਨਾਂ ਕਿਸੇ ਪੱਖਪਾਤ ਤੋਂ ਉਹ ਵੱਡੀਆਂ ਫੈਸਿਲਿਟੀਆਂ ਦੇ ਰਹੀ ਹੈ। ਸੋ ਲੋਕ, ਚਾਹੇ ਬੀਜੇਪੀ ਹੋਵੇ, ਚਾਹੇ ਕਾਂਗਰਸ ਹੋਵੇ, ਇਸ ਵਾਰ ਗੁਰਦਾਸਪੁਰ ਦੇ ਇਤਿਹਾਸ ਦੇ ਅੰਦਰ ਪਹਿਲੀ ਵਾਰ ਤੀਜੀ ਧਿਰ ਜਿਹੜੀ ਆ ਉਹ ਪਾਰਲੀਮੈਂਟ ਦੀ ਸੀਟ ਜਿੱਤਣ ਜਾ ਰਹੀ ਹੈ। ਸੋ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ, ਇਹ ਗੁੱਡ ਗਵਰਨੈਂਸ ਦਾ ਕਾਫਲਾ, ਇਹਨੂੰ ਹੋਰ ਅੱਗੇ ਵਧਾਓ ਔਰ ਜਿਹੜੇ ਵੀ ਸਾਥੀ ਅੱਜ ਆਏ ਆ, ਮੈਂ ਫਿਰ ਦਿਲ ਦੀ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਨੂੰ ਭਰੋਸਾ ਵੀ ਦਵਾਨਾ, ਤੁਹਾਡਾ ਪੂਰਾ ਮਾਣ ਸਤਿਕਾਰ ਆਮ ਆਦਮੀ ਪਾਰਟੀ 'ਚ ਹੋਏਗਾ, ਨਾ ਬਲਕਿ ਮਾਣ ਸਤਿਕਾਰ ਬਲਕਿ ਤੁਹਾਨੂੰ ਸਪੇਸ ਵੀ ਮਿਲੇਗੀ ਅੱਗੇ ਵਧਣ ਦੀ ਔਰ ਤੁਹਾਡਾ ਤਜਰਬਾ ਜਿਹੜਾ ਆ ਉਹ ਪਾਰਟੀ ਦੇ ਕੰਮ ਵੀ ਆਏਗਾ। ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਜੀ ਆਇਆਂ।